ਮੇਰੇ ਪਿਆਰੇ ਦੇਸ਼ ਵਾਸੀਓ, ਅੱਜ ਰਾਤ ਠੀਕ 12 ਵਜੇ ਤੁਸੀਂ ਆਪਣੇ ਸਾਹ 15 ਮਿੰਟ ਲਈ ਰੋਕ ਜਾਂ ਮੱਧਮ ਕਰ ਲੈਣੇ ਨੇ। ਇਸ ਨਾਲ ਤੁਸੀਂ ਦੇਸ਼ ਦੀ ਤਰੱਕੀ ਵਿੱਚ ਦੇਸ਼ ਦਾ ਹੱਥ ਵਟਾਉਣਾ ਹੈ।
<laughs> ਮਜ਼ਾ ਨਹੀਂ ਆਇਆ, ਮਜ਼ਾ ਨਹੀਂ ਆਇਆ, ਮਜ਼ਾ ਨਹੀਂ ਆਇਆ। ਓਏ 15 ਮਿੰਟ ਸਾਹ ਰੋਕਣ ਨਾਲ ਕਿਹੜਾ ਦੇਸ਼ ਦੀ ਤਰੱਕੀ ਹੋ ਜੂ? ਮਜ਼ਾ ਨਹੀਂ ਆਇਆ,
ਮੇਰੇ ਪਿਆਰੇ ਦੇਸ਼ ਵਾਸੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਦੇਸ਼ ਦਾ ਆਕਸੀਜਨ ਲੈਵਲ ਬਹੁਤ ਥੱਲੇ ਚਲਾ ਗਿਆ। ਤੁਹਾਡੇ 15 ਮਿੰਟ ਸਾਹ ਰੋਕਣ ਨਾਲ ਜਾਂ ਮੱਧਮ ਕਰਨ ਨਾਲ ਉਹ ਉੱਪਰਲੇ ਸਤਰ ਤੇ ਆ ਜਾਵੇਗਾ।
ਮਜ਼ਾ ਨਹੀਂ ਆਇਆ, ਜਮਾਂ ਹੀ ਮਜ਼ਾ ਨਹੀਂ ਆਇਆ। ਓਏ ਜਨਤਾ ਦੇ ਸਾਹ ਰੋਕਣ ਨਾਲ ਕੁਝ ਨਹੀਂ ਬਣਨਾ। ਆ ਬੁਢਾਪੇ ਵਿੱਚ ਜਿਹੜੀ ਆਕਸੀਜਨ ਤੂੰ ਖਾ ਰਿਹਾ ਨਾ, ਇਹਦੇ ਨਾਲ ਇਸ ਆਕਸੀਜਨ ਲੈਵਲ ਥੱਲੇ ਜਾ ਰਿਹਾ। ਮਜ਼ਾ ਆ ਗਿਆ।
ਮੇਰੇ ਪਿਆਰੇ ਦੇਸ਼ ਵਾਸੀਓ, ਅਸੀਂ ਅਮੈਰੀਕਾ ਤੋਂ ਇੱਕ ਐਸੀ ਟੈਕਨੋਲੋਜੀ ਲੈ ਕੇ ਆ ਰਹੇ ਹਾਂ ਜਿਸ ਨਾਲ ਗੱਡੀਆਂ ਤੇ ਮੋਟਰਸਾਈਕਲ ਹਵਾਵਾਂ 'ਚ ਚੱਲਣਗੇ, ਜਿਸ ਨਾਲ ਆਪਣਾ ਪ੍ਰਦੂਸ਼ਣ ਲੈਵਲ ਵੀ ਜ਼ੀਰੋ ਹੋ ਜਾਵੇਗਾ। ਮੇਰੇ ਪਿਆਰੇ ਦੇਸ਼ ਵਾਸੀਓ,
ਓ ਮਜ਼ਾ ਨਹੀਂ ਆਇਆ, ਮਜ਼ਾ ਨਹੀਂ ਆਇਆ। ਓਏ ਸਾਰੀਆਂ ਤਾਂ ਹਵਾਵੀ ਗੱਲਾਂ ਨੇ, ਐਦਾਂ ਦਾ ਕੁਝ ਨਹੀਂ ਹੋ ਸਕਦਾ। ਜਦੋਂ ਸਾਡੀ ਸਰਕਾਰ ਆਊਗੀ, ਸਾਡੀ ਸਰਕਾਰ ਆਉਂਦੀ, ਸਾਡੇ ਪੜ੍ਹੇ ਲਿਖੇ ਵਿਗਿਆਨਿਕ ਇੱਕ ਇਹੋ ਜਿਹੀ ਟਾਈਮ ਟਰੈਵਲ ਮਸ਼ੀਨ ਬਣਾ ਰਹੇ ਨੇ ਜਿਹਦੇ ਨਾਲ ਅਸੀਂ ਪੁਰਾਣੇ ਸਮੇਂ 'ਚ ਜਾ ਕੇ ਉੱਥੇ ਦੇ ਰਾਜੇ ਮਹਾਰਾਜਿਆਂ ਤੋਂ ਸੋਨਾ, ਚਾਂਦੀ, ਹੀਰੇ ਲੁੱਟ ਕੇ ਉਰੇ ਲਿਆਵਾਂਗੇ ਤੇ ਦੇਸ਼ ਦੀ ਆਮਦਨੀ ਨੂੰ ਵਧਾਵਾਂਗੇ।
ਮੇਰੇ ਪਿਆਰੇ ਦੇਸ਼ ਵਾਸੀਓ, ਤੁਸੀਂ ਇਹਨਾਂ ਦੀ ਖੁਦ ਦੀ ਘੜੀ ਦੇਖੋ, ਚੱਲਦੀ ਨਹੀਂ।
ਮਜ਼ਾ ਆ ਗਿਆ, ਮਜ਼ਾ
ਇਹ ਆਉਣ ਵਾਲੇ ਜਾਣ ਵਾਲੇ ਟਾਈਮ 'ਚ ਕੀ ਘੜੀ ਬਣਾਉਣਗੇ। ਮੇਰੇ ਪਿਆਰੇ ਦੇਸ਼ ਵਾਸੀਓ, ਅਸੀਂ ਕਿਸਾਨ ਵੀਰਾਂ ਲਈ ਵੀ ਬਹੁਤ ਵੱਧ ਚੜ੍ਹ ਕੇ ਸੋਚ ਰਹੇ ਹਾਂ। ਅਸੀਂ ਸੋਚ ਰਹੇ ਹਾਂ ਕਿ ਕਿਸਾਨ ਵੀਰ ਮੰਗਲ ਗ੍ਰਹਿ 'ਤੇ ਜਾ ਕੇ ਖੇਤੀ ਕਰਨ, ਜਿਸ ਨਾਲ ਉਹਨਾਂ ਨੂੰ ਪ੍ਰਿਥਵੀ ਨਾਲੋਂ ਫਸਲ ਦਾ ਦੁੱਗਣਾ ਰੇਟ ਮਿਲੇਗਾ ਅਤੇ ਉਹਨਾਂ ਦੀ ਕਿਸਾਨੀ ਲੈਵਲ ਬਾਹਰ ਤੱਕ ਫੇਮਸ ਹੋਵੇਗੀ।
ਮਜ਼ਾ ਨਹੀਂ ਆਇਆ, ਮਜ਼ਾ ਨਹੀਂ ਆਇਆ, ਬਿਲਕੁਲ ਵੀ ਮਜ਼ਾ ਨਹੀਂ ਆਇਆ। ਓਏ ਮੰਗਲ ਗ੍ਰਹਿ ਤੇ ਤਾਂ ਫਿਰ ਵੀ ਤੁਹਾਨੂੰ ਪਾਣੀ ਦੀ ਲੋੜ ਪਏਗੀ, ਪਰ ਸਾਡੀ ਸਰਕਾਰ ਆਉਂਦੀ ਅਸੀਂ ਕਿਸਾਨਾਂ ਲਈ ਬੱਦਲਾਂ ਤੇ ਖੇਤੀ ਕਰਵਾਵਾਂਗੇ। ਉੱਥੇ ਸਿਰਫ ਪਾਣੀ ਤੇ ਖਾਦ ਆਟੋਮੈਟਿਕ ਹੋਵੇਗੀ, ਤੁਹਾਨੇ ਫਸਲ ਬੀਜਣੀ ਹੈ ਤੇ ਕੱਟਣੀ ਹੈ, ਬਸ।
ਮੇਰੇ ਪਿਆਰੇ ਦੇਸ਼ ਵਾਸੀਓ, ਸਰਕਾਰ ਸਾਡੀ ਹੀ ਚੁਣਨਾ। ਸਾਡੀ ਸਰਕਾਰ ਆਂਦੇ ਹੀ ਅਸੀਂ ਉੱਨਤੀ ਦੇ ਵਿਕਾਸ ਤੋਰ ਦਾਂਗੇ।
ਸਰਕਾਰ ਸਾਡੀ ਹੀ ਚੁਣਿਓ, ਸਾਡੀ ਸਰਕਾਰ ਚੁਣਿਓ।
ਨਹੀਂ, ਠੀਕ ਰਾਤ 12 ਵਜੇ ਸਾਡੀ ਸਰਕਾਰ ਚੁਣਿਓ।
12:01 ਤੇ ਸਾਡੀ ਚੁਣ ਲਿਓ।